Shiromani Akali Dal ਅਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੈ। ਦੋਵਾਂ ਧਿਰਾਂ 'ਚ ਹੁਣ ਤਕਰਾਰ ਹੋਰ ਵੀ ਵੱਧ ਗਈ ਹੈ। ਪਿਛਲੇ ਦਿਨੀ ਆਮ ਆਦਮੀ ਪਾਰਟੀ ਨੇ Sukhbir Singh Badal ਦੀ ਚੋਣ ਅਫਸਰ ਕੋਲ ਸ਼ਿਕਾਇਤ ਲਾਈ ਹੈ। ਇਸ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਹੈ ਕਿ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦੌਰਾਨ ਚੋਣ ਜ਼ਾਬਤੇ ਦਾ ਉਲੰਘਣ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੀ ਇਸ ਸ਼ਿਕਾਇਤ ਬਾਅਦ Shiromani Akali Dal ਵੀ ਆਪ ਤੇ ਹਮਲਾਵਰ ਹੈ। ਹੁਣ ਖੁਦ ਪਾਰਟੀ ਪ੍ਰਧਾਨ Sukhbir Singh Badal ਨੇ ਵੀ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ ਹੈ। ਇਲਜ਼ਾਮ ਲਾਇਆ ਕਿ ਆਪ ਦੇ ਰਾਜ 'ਚ ਪੰਜਾਬ ਦਾ ਬੁਰਾ ਹਾਲ ਹੈ। ਦਾਅਵਾ ਕੀਤਾ ਕਿ ਲੋਕ ਨਿਜ਼ਾਮ ਬਦਲਣਾ ਚਾਹੁੰਦੇ ਨੇ।
ਹਰ ਬੱਚੇ ਦੇ, ਹਰ ਬਜ਼ੁਰਗ ਦੇ, ਹਰ ਮਾਤਾ ਦੇ ਦਿਲ 'ਚ ਅਕਾਲੀ ਦਲ ਹੈ। ਇਹਦਾ ਮਤਲਬ ਤੁਸੀਂ ਸਾਰਿਆਂ ਦੇ ਪਰਚਾ ਦੇ ਦਿਓ। ਆਹ ਦਿਲੋਂ ਨਿਕਲ ਰਹੀਆਂ ਗੱਲਾਂ, ਦਿਲੋਂ ਨਿਕਲ ਰਹੀਆਂ, ਲੋਕਾਂ ਦੇ ਦਿਲਾਂ 'ਚ ਨਿਕਲ ਰਹੀਆਂ, ਕਿਉਂਕਿ ਝਾੜੂ ਵਾਲਿਆਂ ਨੇ ਐਜਾ ਬੁਰਾ ਹਾਲ ਕਰਤਾ ਲੋਕਾਂ ਦਾ। ਲੋਕਾਂ ਵਿੱਚ ਗੁੱਸਾ ਹੈ। ਦੇਖੋ, ਛੋਟੇ ਬੱਚੇ ਵੀ ਗੁੱਸੇ ਕਰਨ ਲੱਗ ਗਏ ਤੇ ਹਾਲਾਤ ਤਾਂ ਤੁਸੀਂ ਦੇਖੋ ਪੰਜਾਬ ਦੀ ਕੀ ਹੈ।